ਚੋਰਾਂ ਦੇ ਵੱਲੋਂ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਧਾਵਾ ਬੋਲਿਆ ਗਿਆ ਹੈ ਤੇ ਇਸੇ ਦਰਮਿਆਨ ਸਾਰਾ ਸ਼ੋਰੂਮ ਹੀ ਇਹ ਖਾਲੀ ਕਰ ਗਏ ਨੇ। ਤਾਂ ਫਿਲੌਰ ਦੇ ਮਸ਼ਹੂਰ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਲੱਖਾਂ ਦੀ ਚੋਰੀ ਹੋਈ ਹੈ ਤੇ ਚੋਰ ਟਰੱਕ ਭਰ ਕੇ ਸਮਾਨ ਲੈ ਗਏ ਨੇ। ਦਰਅਸਲ ਤੜਕੇ ਪੰਜ ਵਜੇ ਦੇ ਕਰੀਬ ਦੁਕਾਨਦਾਰਾਂ ਦੇ ਵਿੱਚ ਹੜਕੰਪ ਮਚ ਗਿਆ। ਪਤਾ ਲੱਗਿਆ ਹੈ ਕਿ ਫਿਲੌਰ ਦੇ ਮਸ਼ਹੂਰ ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚ ਚੋਰੀ ਹੋਈ ਹੈ। ਸ਼ਟਰ ਪੱਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਹਰ ਪਾਸਿਓਂ ਕੈਮਰਿਆਂ ਦੇ ਨਾਲ ਸ਼ੋਰੂਮ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਹਨਾਂ ਦੇ ਵੱਲੋਂ ਬੇਝਿਜਕ ਹੋ ਕੇ ਚੋਰੀ ਦੀ ਵਾਰਦਾਤ ਕੀਤੀ ਗਈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹਨਾਂ ਚੋਰਾਂ ਦੀਆਂ ਤਸਵੀਰਾਂ ਕੈਦ ਹੁੰਦੀਆਂ ਨੇ। ਇੱਕ ਸਾਥੀ ਨੇ ਦਰਖਤ ਛਾਂਗਣ ਵਾਲੀ ਡਾਂਗ ਦੇ ਨਾਲ ਕੈਮਰਿਆਂ ਦੀਆਂ ਤਾਰਾਂ ਵੱਢੀਆਂ ਨੇ, ਫਿਰ ਅੰਦਰੋਂ ਸਮਾਨ ਚੋਰੀ ਕੀਤਾ। ਹਾਲਾਂਕਿ ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਦੇ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਹੋ ਗਿਆ, ਜਿਸ ਵਿੱਚ ਏਸੀ, ਇਨਵਰਟਰ, ਬੈਟਰੀਆਂ, ਕੂਲਰ ਤੇ ਹੋਰ ਮਹਿੰਗਾ ਇਲੈਕਟ੍ਰੋਨਿਕਸ ਦਾ ਸਮਾਨ ਹੈ, ਜੋ ਕਿ ਲੱਖਾਂ ਦਾ ਦੱਸਿਆ ਜਾ ਰਿਹਾ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਕੈਮਰਿਆਂ ਦੀਆਂ ਤਾਰਾਂ ਤੱਕ ਵੱਢ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਆਖਿਰ ਇਸ ਵਾਰਦਾਤ ਨੂੰ ਕਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ। ਉਧਰ ਹੀ ਮੌਕੇ ਤੇ ਫਿਲੌਰ ਦੇ ਐਸਆਈ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦ ਚੋਰ ਕਾਬੂ ਕੀਤੇ ਜਾਣਗੇ।
ਵੀਰੇ ਜੀ, ਤੁਹਾਡੀ ਜਿਹੜਾ ਸਮਾਰਟ ਇਲੈਕਟ੍ਰੋਨਿਕ ਦੇ ਉੱਤੇ ਬੀਤੀ ਰਾਤ ਚੋਰੀ ਹੋਈ ਹੈਗੀ ਆ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਕਿੰਨਾ ਕੁ ਨੁਕਸਾਨ ਆਇਆ, ਉਹ ਕਿੰਨੇ ਕੁ ਟਾਈਮ ਦਾ ਸਾ ਵਾਕਿਆ ਹੈਗਾ ਇਹ?
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ ਡੇਢ ਕੁ ਵਜੇ ਦੇ ਆਸ-ਪਾਸ ਹੋਇਆ ਹੈ ਜੀ।
ਜੀ।
ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ।
ਜੀ ਠੀਕ ਆ
ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਜੀ ਜੀ ਠੀਕ ਆ। ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ ਪੂਰੀ ਕੈਮਰਿਆਂ ਨਾਲ ਇਹ ਲੈਸ ਹੈਗੀ ਆ, ਹਰ ਪਾਸੇ ਉਹ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਏਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ ਡੀਵੀਆਰ ਦੇ ਵਿੱਚ ਦਿਖ ਰਿਹਾ ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ।
ਹਾਂ ਹੂੰ ਹੂੰ ਜੀ।
ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ, ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਜੀ ਜੀ। ਠੀਕ ਆ। ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਫਿਰ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਈਐਂਸਸ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਹੈ, ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਉਹ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ ਸੱਤ ਸੱਤ ਅੱਠ ਅੱਠ ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ, ਤੇ ਪੁਲਿਸ ਕੰਪਲੀਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਤੇ ਜਿਹੜਾ ਹੈਗਾ ਵਾ ਐਸਐਚਓ ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ।
ਜੀ।
ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਜੀ। ਠੀਕ ਆ, ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ ਛੇ ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ ਸਵੇਰ ਦੀ।
ਜੀ।
ਹਜੇ ਤੱਕ ਕੋਈ ਡੌਗ ਸਕੈਟ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਅਹ ਸਰ, ਜਿਹੜੀ ਸਮਾਰਟ ਇਲੈਕਟ੍ਰੋਨਿਕ ਦੇ ਉੱਤੇ ਚੋਰੀ ਹੋਈ ਆ, ਅਹ ਕਾਫੀ ਸਮਾਨ ਲਗਿਆ, ਲੱਖਾਂ ਦਾ ਸਮਾਨ ਲਗਿਆ ਗਿਆ ਆ। ਅਹ ਤੁਸੀਂ ਮੌਕੇ ਤੇ ਆਏ ਹੋ ਸਰ, ਅਹ ਪਤਾ ਲੱਗਾ ਹੈਗਾ ਵੀ ਇਹਦੇ ਚੋਰ ਆ ਕਿੱਧਰੋਂ ਆਏ ਹੈਗੇ ਆ, ਕਿੰਨੇ ਅਹ, ਅਹ, ਕਿੰਨੇ ਸੀਗੇ, ਇਹਨਾਂ ਦੀ ਚੋਰਾਂ ਦੀ ਗਿਣਤੀ ਕਿੰਨੀ ਸੀ?
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਵੀ ਚੋਰੀ ਹੋਈ ਹੈ, ਅਸੀਂ ਮੌਕੇ ਤੇ ਆਏ ਆ।
ਜੀ। ਜੀ।
ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ।
ਜੀ।
ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ ਆਪਣੀਆਂ ਟੀਮਾਂ ਵਾ, ਟੀਮਾਂ ਬਣਾ ਕੇ ਤੇ ਚੈੱਕ ਚੈੱਕ ਨਾ ਕਰਾਂਗੇ।
ਠੀਕ ਆ, ਜਿਹੜਾ ਸੀਸੀਟੀਵੀ ਕੈਮਰਾ ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੁਮਰੇ ਭੰਨੇ ਆ।
ਠੀਕ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਸਾਰਾ ਚੈੱਕ ਕਰਕੇ।
ਓ।
ਹਾਂ, ਜਲਦ ਤੋਂ ਜਲਦ ਮੁਲਜ਼ਮ।